ਕਿਸੇ ਵੀ ਸੂਬੇ 'ਚ 1% ਵੋਟਾਂ ਵੀ ਨਹੀਂ ਮਿਲੀਆਂ, ਕਿਤੇ 0.50, ਕਿਤੇ 0.70, ਕਿਤੇ 90, NOTA ਤੋਂ ਵੀ ਦੁੱਗਣੀਆਂ ਨੂੰ ਥੱਲੇ। ਮੈਂ NOTA ਦੀ ਤੁਹਾਨੂੰ ਮੇਰੇ ਕੋਲ ਅੰਕੜਾ ਹੈ, ਹੁਣ ਛੱਤੀਸਗੜ੍ਹ ਦੇ ਵਿੱਚ 1,44,000 ਵੋਟ ਪਈ ਹੈ ਆਮ ਆਦਮੀ ਪਾਰਟੀ ਨੂੰ ਤੇ 1,96,000 NOTA ਨੂੰ ਪਈ ਹੈ। ਐਂ ਰਾਜਸਥਾਨ ਦੇ ਵਿੱਚ ਜਿੱਥੇ ਉਹ ਛੱਤੀਸਗੜ੍ਹ ਉਹ ਆ ਜਿੱਥੇ ਭਗਵੰਤ 7 ਗੇੜੇ ਲਾ ਕੇ ਆਇਆ, 6-7 ਵਾਰੀ ਜਾ ਕੇ ਆਇਆ ਉੱਥੇ। ਅੱਛਾ, ਐਂ ਰਾਜਸਥਾਨ ਦੇ ਵਿੱਚ ਤੁਸੀਂ ਦੇਖੋ ਵੀ ਇਹ ਜਿੱਥੇ 1,48,000 ਇਹਨਾਂ ਨੂੰ ਤੇ 3,82,000 NOTA ਨੂੰ। ਐਂ ਮੱਧ ਪ੍ਰਦੇਸ਼ 2,29,000 ਇਹਨਾਂ ਨੂੰ ਪਈ ਹੈ, 4,25,000 NOTA ਨੂੰ ਪਈ ਹੈ। ਵੀ ਸਵਾਲ ਇਹ ਨਹੀਂ ਵੀ ਤੁਸੀਂ NOTA ਤੋਂ ਵੀ ਹਾਰ ਗਏ, ਸਵਾਲ ਇਹ ਹੈ ਵੀ 600 ਕਰੋੜ ਰੁਪਈਆ ਪੰਜਾਬ ਦੇ ਖਜ਼ਾਨੇ 'ਚੋਂ ਲੋਕਾਂ ਦਾ ਪੈਸਾ ਸਾਰੀਆਂ ਰੈਲੀਆਂ ਤੇ ਖਰਚਾ, ਰੋਡ ਸ਼ੋਆਂ ਤੇ ਖਰਚਾ, ਪੰਜਾਬ ਦੇ MLA, Punjab ਦੇ ਚੇਅਰਮੈਨ, ਪ੍ਰਧਾਨ ਇਹਨਾਂ ਦੀਆਂ ਪਾਰਟੀਆਂ ਦੇ ਉੱਥੇ ਹੋਟਲਾਂ 'ਚ ਰਹੇ ਜਾ ਕੇ, ਸਾਰਾ ਖਰਚਾ ਪੰਜਾਬ ਦੇ ਖਜ਼ਾਨੇ 'ਚੋਂ ਕੀਤਾ ਗਿਆ। ਉਹਨੂੰ ਪ੍ਰਧਾਨ ਮੰਤਰੀ ਬਣਾਉਣ ਦੀ ਖਾਤਰ, ਚਿਹਰਾ ਚਮਕਾਉਣ ਦੀ ਖਾਤਰ ਕੇਜਰੀਵਾਲ ਦਾ, ਉਹ 600 ਕਰੋੜ ਰੁਪਈਆ ਤੁਸੀਂ ਲਾਤਾ ਤੇ ਹਾਰ ਗਏ ਤੁਸੀਂ NOTA ਤੋਂ ਵੀ। ਤੇ ਇੱਥੇ ਤੁਹਾਡੇ ਕੋਲ ਯੂਨੀਵਰਸਿਟੀਆਂ ਨੂੰ ਦੇਣ ਨੂੰ ਪੈਸੇ ਨਹੀਂ, ਹਸਪਤਾਲਾਂ ਨੂੰ ਦੇਣ ਨੂੰ ਪੈਸੇ ਨਹੀਂ, ਬੇਰੁਜ਼ਗਾਰਾਂ ਨੂੰ ਤਨਖਾਹਾਂ ਦੇਣ ਨੂੰ ਪੈਸੇ ਨਹੀਂ, ਡੰਡੇ ਕੁੱਟੀ ਜਾਂਦੇ ਆ। ਗੰਨੇ ਵਾਲੇ ਕਿਸਾਨ ਸਾਡੇ ਹੱਕ ਮੰਗਦੇ ਸੀਗੇ, ਉਹ ਚੱਕ ਕੇ ਕੁੱਟਤੇ। ਇੱਥੇ ਗਰੀਬਾਂ ਦੇ ਘਰ ਢਹਿ ਗਏ ਹੜ੍ਹਾਂ 'ਚ, ਉੱਥੇ ਪੈਸੇ ਨਹੀਂ ਦਿੱਤੇ ਗਏ। ਲੋਕਾਂ ਤੋਂ ਹੜ੍ਹਾਂ ਦਾ ਰੇਤਾ ਖੇਤਾਂ 'ਚ ਆਇਆ, ਚੱਕਿਆ ਨਹੀਂ ਗਿਆ, ਉੱਥੇ ਪੈਸੇ ਨਹੀਂ, ਮੁਆਵਜ਼ੇ ਨਹੀਂ। ਆਹ 6-600 ਕਰੋੜ ਰੁਪਈਆ ਤੁਸੀਂ ਖਰਚ ਕੀਤਾ ਚਾਰ ਸੂਬਿਆਂ 'ਚ, ਪੰਜ ਸੂਬਿਆਂ 'ਚ, ਭਗਵੰਤ ਮਾਨ ਖੁਦ ਗਏ, ਨਾਲ ਕੇਜਰੀਵਾਲ ਨੂੰ ਲੈ ਕੇ ਗਏ। ਇਹਦਾ ਜਵਾਬ ਕੌਣ ਦੇਊਗਾ? ਜਿਹੜਾ ਭਗਵੰਤ ਸਿੰਘ ਕਹਿੰਦਾ ਕਿ ਇੱਕ ਪੈਸਾ ਨਹੀਂ ਖਾਣਾ ਨਾ ਖਾਣ ਦੇਣਾ, ਤੇ ਇਹਦਾ ਜਵਾਬ ਇਹ ਪੈਸਾ ਫਿਰ ਕਿਹਦੇ ਲਈ ਪਾਣੀ ਨੂੰ ਵਹਾਇਆ ਜਾ ਰਿਹਾ? ਤੈਨੂੰ ਇਸ ਕਰਕੇ ਚੁਣਿਆ ਸੀਗਾ ਵੀ ਤੂੰ ਪੰਜਾਬ ਦੇ ਖਜ਼ਾਨੇ ਨੂੰ ਐਂ ਲੁਟਾਏਂਗਾ, ਦੂਜੇ ਸੂਬਿਆਂ 'ਚ ਜਾ ਕੇ ਤੂੰ 8-800 ਕਰੋੜ ਰੁਪਈਆ ਇਸ਼ਤਿਹਾਰਾਂ ਦੇ ਮਸ਼ਹੂਰੀਆਂ ਤੇ ਲਾ ਦੇਂਗਾ। ਮੁੱਦਾ ਕੀ ਆ? ਘੋੜੇ ਮਜੀਠੀਏ ਦੇ ਘੋੜੇ ਆ ਗਏ, ਮੈਂ ਦੱਸੂ 5 ਨੂੰ। ਪਹਿਲਾਂ ਕਹਿੰਦਾ ਜੀ ਮੈਂ ਚੰਨੀ ਦਾ ਦੱਸੂਗਾ, ਚੰਨੀ ਸਾਹਿਬ ਤੁਹਾਨੂੰ ਇੰਨਾ ਟਾਈਮ ਦਿੱਤਾ ਨਹੀਂ, ਫਿਰ ਮੈਂ ਖੁਲਾਸੇ ਕਰੂੰਗਾ। ਕੀ ਨਿਕਲਿਆ ਚੋਂ? ਡਿਪਟੀ ਬਣਾਤਾ ਉਹਨੂੰ ਮੁੰਡੇ ਨੂੰ ਕਿ ਚੰਨੀ ਅੰਦਰ ਕਰਤਾ। ਫਿਰ 1 ਤਰੀਕ ਵਾਲੀ ਡਿਬੇਟ ਰੱਖ ਲਈ, ਆ ਜਾਓ ਝੁੱਗੇ ਪਾੜੂੰਗਾ ਉੱਥੇ ਮੈਂ ਬਾਦਲਾਂ ਦੇ, ਕਾਂਗਰਸੀਆਂ ਦੇ, BJP ਵਾਲਿਆਂ ਦੇ। ਉਹ ਚੋਂ ਕੀ ਨਿਕਲਿਆ? ਹੁਣ ਇੱਧਰ ਆ ਗਿਆ ਵੀ 5 ਤਰੀਕ ਨੂੰ ਦੱਸੂ, ਨਹੀਂ ਦੱਸਦੇ ਮਜੀਠੀਆ। ਇਹਨੂੰ ਪਤਾ ਵੀ ਓਨੇ ਦਿਨ ਸਾਰਾ ਮੀਡੀਆ ਵੀ ਇੱਧਰ ਲੱਗਿਆ ਰਹੂ ਤੇ ਲੋਕਾਂ ਦਾ ਖਿਆਲ ਵੀ ਪਤਾ ਨਹੀਂ ਕਿਹੜੇ ਘੋੜੇ ਕਿੱਥੋਂ ਕੱਢ ਕੇ ਲਿਆਊਗਾ। ਕੋਈ ਨਸ਼ੇ ਤੇ ਗੱਲ ਨਹੀਂ, ਰੋਜ਼ ਮੁੰਡੇ ਮਰਦੇ ਆ, ਕੋਈ ਪ੍ਰਵਾਸ ਤੇ ਗੱਲ ਨਹੀਂ, 15-16 ਸਾਲ ਦਾ ਪਾਣੀ ਬਚਿਆ ਉਹ ਤੇ ਗੱਲ ਨਹੀਂ। ਅੱਛਾ, ਖੇਤੀ ਸਾਡੀ ਡੁੱਬ ਚੱਲੀ, ਮਜ਼ਦੂਰ ਸਾਡੇ ਵਿਚਾਰੇ ਖਤਮ ਹੋਈ ਜਾਂਦੇ ਨੇ, ਉਹ ਤੇ ਗੱਲ ਨਹੀਂ। ਹੋਰ ਕਿੰਨੇ ਮੁੱਦੇ ਨੇ ਪੰਜਾਬ ਦੇ, ਰੋਜ਼ ਕਤਲੋਗਾਰਤ ਹੁੰਦੀ ਆ, ਰੋਜ਼ ਕੋਈ ਆੜ੍ਹਤੀਆ ਮਾਰਤਾ, ਕੋਈ ਦੁਕਾਨਦਾਰ ਮਾਰਤਾ, ਕੋਈ ਵਪਾਰੀ ਮਾਰਤਾ, ਕੋਈ ਜੇਲ੍ਹ 'ਚ ਬੈਠੇ ਗੈਂਗਸਟਰ ਦੀ ਫਿਰੌਤੀ ਲਈ ਫੋਨ ਆ ਗਿਆ, ਜੇਲ੍ਹ 'ਚ ਬੈਠੇ ਗੈਂਗਸਟਰ ਧਮਕੀਆਂ ਦੇਈ ਜਾਂਦੇ ਆ, ਇੰਟਰਵਿਊਆਂ ਕਰੀ ਜਾਂਦੇ, ਉਹ 'ਤੇ ਗੱਲ ਨਹੀਂ। ਵਿਧਾਨ ਸਭਾ ਦਾ ਸੈਸ਼ਨ 2 ਦਿਨ ਦਾ ਕਹਿ ਕੇ 5 ਘੰਟਿਆਂ 'ਚ ਨਿਬੇੜਤਾ, ਦੂਜੇ ਦਿਨ ਭਗਵੰਤ ਮਾਨ ਆਏ ਹੀ ਨਹੀਂ, ਇੱਕ ਦਿਨ ਆਇਆ, ਘੰਟਾ ਲਾ ਕੇ ਮੁੜ ਗਿਆ। ਦੇਖੋ, ਜਿੱਥੇ ਜਿੱਥੇ ਗੱਲ ਹੋਣੀ ਚਾਹੀਦੀ ਹੈ ਪੰਜਾਬ ਦੇ ਮੁੱਦਿਆਂ ਦੀ, ਵਿਰੋਧੀਆਂ ਦੇ ਸਵਾਲਾਂ ਦੇ ਜਵਾਬ ਦੇਣੇ ਚਾਹੀਦੇ ਆ, ਉੱਥੇ ਆਉਂਦੇ ਨਹੀਂ ਮਾਂ ਦਾ ਸ਼ੇਰ। ਊਂ ਹੀ ਬੜ੍ਹਕਾਂ ਮਾਰੀ ਜਾਂਦਾ ਵੀ ਆ ਜਾਓ, ਮੈਂ 1 ਨੂੰ ਆਉਂਗਾ, ਮੈਂ 5 ਨੂੰ ਆਉਂਗਾ, ਮੈਂ ਆਹ ਘੋੜੇ ਦੱਸੂਗਾ। ਉਹੀ ਗੱਲ, ਕਦੇ ਟਿੱਪਣੀਆਂ ਆਪਣੀਆਂ ਮਿਹਣੋ ਮਿਹਣੀ ਹੋਈ ਜਾਂਦਾ, ਕਦੇ ਵੀ ਬੁੜੀਆਂ ਵਾਂਗੂ, ਕਿਤੇ ਤੰਜ ਕੱਸੀ ਜਾਂਦਾ, ਕਦੇ ਚੁਟਕਲੇ, ਕਦੇ ਕਹਾਣੀਆਂ। ਐਂ ਪੰਜਾਬ ਚੱਲੂਗਾ ਯਾਰ?